ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮः ਸ਼ਿਵਾਏ, ਨਮः ਸ਼ਿਵਾਏ, ਓਮ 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 ਨਮः ਸ਼ਿਵਾਏ। ਇੱਧਰ ਆਓ, ਪੰਡਿਤ ਜੀ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮः ਸ਼ਿਵਾਏ, ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਜੇ ਸਮਾਨ ਬਰਾਮਦ ਹੋਇਆ ਤਾਂ ਸਮਝ ਲਓ ਫਿਰ ਦੋਸ਼ੀ ਉਹੀ ਨੇ। ਸਾਡੇ ਵਿੱਚ ਭਾਜਪਾ ਤੋਂ ਇਲੈਕਸ਼ਨ ਲੜੇ ਸੀ ਗੇਜਾ ਰਾਮ ਜੀ, ਉਹ ਅਸੀਂ ਪ੍ਰਸ਼ਾਸਨ ਦੇ ਕੰਮ ਦੇ ਵਿੱਚ ਕੋਈ ਅੜਿੱਕਾ ਨਹੀਂ ਪਾਵਾਂਗੇ। ਵੈਸੇ ਤਾਂ ਅਸੀਂ ਅੱਜ ਭੁੱਖ ਹੜਤਾਲ ਤੇ ਬੈਠਣਾ ਸੀ, ਪਰ ਜੋ ਸੰਸਥਾਵਾਂ ਨੇ, ਜੋ ਸਾਡੇ ਬੜੇ ਆਗੂਆਂ ਨੇ ਫੈਸਲਾ ਲਿੱਤਾ, ਸ਼ਾਮ 9 ਵਜੇ ਤੱਕ, 6 ਵਜੇ ਤੱਕ ਜਿਹੜੀ ਹੈ ਪੂਜਾ ਅਰਚਨਾ ਕਰਾਂਗੇ ਜੀ। ਸਾਧੂ ਸਮਾਜ, ਬ੍ਰਾਹਮਣ ਸਮਾਜ, ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਅਸੀਂ ਨਤਮਸਤਕ ਕਰਦੇ ਹਾਂ, ਆਪਣੇ ਗੁਰੂਆਂ ਨੂੰ ਵੀ ਕਰਦੇ ਹਾਂ। ਸੋ ਐਸੀਆਂ ਗੱਲਾਂ ਵੀ ਲੋਕੀ ਕਰ ਦਿੰਦੇ ਨੇ, ਪਰ ਅਸੀਂ ਅੱਜ ਪ੍ਰਭੂ ਦੇ ਚਰਨਾਂ 'ਚ ਬੈਠੇ ਹਾਂ। ਕੋਈ ਕਾਰਵਾਈ ਨਾ ਹੋਈ ਤਾਂ ਮੰਗਲਵਾਰ ਤੋਂ ਇਹ ਵੀ ਧਰਨੇ ਦੇ ਵਿੱਚ ਬੈਠਣਗੇ, ਕਿਉਂਕਿ ਸਾਡੇ ਗੇਜਾ ਰਾਮ ਜੀ ਵੀ ਪਹੁੰਚੇ ਨੇ ਦੁੱਖ ਦੀ ਘੜੀ ਦੇ ਵਿੱਚ। ਮੈਂ 2 ਮਿੰਟ ਵਾਸਤੇ, ਕਿਉਂਕਿ ਕੋਈ ਪੋਲੀਟੀਕਲ ਸਟੇਜ ਨਹੀਂ ਹੈ ਇਹ, ਪਰ ਫਿਰ ਵੀ ਪਤਵੰਤੇ ਸੱਜਣ ਆਏ ਨੇ, ਇਹਨਾਂ ਦਾ
ਜੈ ਸ਼੍ਰੀ ਰਾਮ, ਜੈ ਭਾਈ ਸ਼ੰਕਰ ਭਗਵਾਨ ਕੀ। ਸਾਰੇ ਹੀ ਆਪਾਂ ਸਨਾਤਨੀ ਔਰ ਸਨਾਤਨ ਮੰਨਣ ਵਾਲੇ, ਅੱਜ ਕੋਈ ਪਾਰਟੀ ਦਾ ਮਤਲਬ ਨਹੀਂ ਹੈ, ਸਾਰਾ ਧਰਮ ਇੱਕ ਹੈ। ਧਰਮ ਇੱਕ ਹੋਣ ਦੇ ਕਰਕੇ ਵੱਖ-ਵੱਖ ਮਿਸ਼ਨ ਹੋ ਸਕਦੇ ਹੈ, ਵੱਖ-ਵੱਖ ਸੰਸਥਾ ਹੋ ਸਕਦੀਆਂ, ਪਰ ਸਾਰਿਆਂ ਦਾ ਧਰਮ ਇੱਕ ਹੈ। ਅੱਜ ਇੱਕ ਧਰਮ ਹੋਣ ਕਰਕੇ ਜਿਹੜਾ ਵੀ ਕੋਈ ਇਨਸਾਨ ਇਸ ਧਰਮ ਦੀ ਗੱਲ ਨੂੰ ਕੋਈ ਸਿਆਸੀ ਅਖਾੜਾ, ਸਿਆਸੀ ਵਿਵਾਦ, ਸਿਆਸੀ ਕੋਈ ਰੰਗਤ ਦਿੰਦਾ, ਉਹ ਮਹਾਰਾਜ ਦੇ ਚਰਨਾਂ ਦਾ ਪਾਪੀ ਹੈ। ਆਪਾਂ ਸਾਰੇ ਹੀ ਪਹਿਲਾਂ ਜਿਹੜੇ ਬੰਦੇ ਨੇ ਪਾਪ ਕੀਤਾ ਹੈ, ਉਹ ਪਾਪੀ ਨੂੰ ਲੱਭਣਾ ਹੈ, ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਬਾਕੀ ਜਿਹੜੀ ਜਿੰਨੇ ਵੀ ਇੱਥੇ ਦੇ ਸੇਵਕ ਹੈ, ਸੰਸਥਾ ਹਨ ਜਾਂ ਇਹਨਾਂ ਦੇ ਨਾਲ ਭਾਈਵਾਲ ਹੈ ਵੱਖ-ਵੱਖ, ਉਹ ਸਾਰਿਆਂ ਨੂੰ ਅਪੀਲ ਹੈ ਵੀ ਆਪਾਂ ਸ਼ਾਂਤੀ ਬਣਾਈਏ, ਪੰਜਾਬ ਦਾ, ਸ਼ਹਿਰ ਦਾ, ਦੇਸ਼ ਦਾ ਮਾਹੌਲ ਨੂੰ ਠੀਕ ਕਰੀਏ। ਇਸੇ ਤਰ੍ਹਾਂ ਦੇ ਹਾਲਾਤ ਅੱਜ ਬੰਗਲਾਦੇਸ਼ ਦੇ ਵਿੱਚ ਵੀ ਸਨਾਤਨੀ ਦੇ ਹੋ ਰਹੇ ਹੈ। ਜੇ ਆਪਾਂ ਦੇ ਇਸ ਤਰ੍ਹਾਂ ਦੇ ਹਾਲਾਤ ਬੰਗਲਾਦੇਸ਼ ਵਾਲੇ ਆਪਾਂ ਇੱਥੇ ਪੈਦਾ ਕੀਤੇ, ਉਹਨਾਂ ਦੇ ਔਰ ਆਪਣੇ 'ਚ ਕੀ ਫਰਕ ਹੈ? ਇਸ ਕਰਕੇ ਆਪਾਂ ਸਾਰੇ ਹੀ ਇੱਕ ਮਤ, ਇੱਕ ਸੋਚ, ਇੱਕ ਜੋਸ਼ ਸਾਰੇ 'ਚ ਪੈਦਾ ਕਰੀਏ। ਕੋਈ ਵੀ ਇੱਥੇ ਆ ਕੇ ਧਰਮ ਦੀ ਗੱਲ ਤੋਂ ਇਲਾਵਾ ਕੋਈ ਸਿਆਸੀ ਰੰਗਤ ਦਿੰਦਾ, ਮੇਰਾ ਆਪਣਾ ਜਾਤੀ ਮਸ਼ਵਰਾ ਹੈ, ਉਸ ਨੂੰ ਜਾਤੀ ਤੌਰ ਤੇ ਬਾਈਕਾਟ ਕਰਨਾ ਚਾਹੀਦਾ। ਜਿਹੜਾ ਸਨਾਤਨ ਦੀ ਗੱਲ ਕਰਦਾ, ਉਸ ਨੂੰ ਪਿਆਰ ਕਰਨਾ ਚਾਹੀਦਾ। ਲਿਖਿਆ ਹੈ ਵੀ ਕਰਦੇ ਚੱਲੋ ਗੱਲ ਹਰੀ ਦੀ, ਇਸ ਤੋਂ ਵੱਡੀ ਗੱਲ ਨਹੀਂ। ਨਹੀਂ ਅਵਤਾਰ ਇਹ ਭਰੋਸਾ ਤਨ ਦਾ ਅੱਜ ਹੈ, ਫਿਰ ਕੱਲ੍ਹ ਨਹੀਂ, ਕੱਲ੍ਹ ਦਾ ਕੋਈ ਪਤਾ ਨਹੀਂ। ਹਰੀ ਦਾ ਨਾਮ ਆਪਾਂ ਰਲ ਕੇ ਜਪੀਏ, ਹਰੀ ਦਾ ਸਿਮਰਨ ਕਰੀਏ। ਹਰੀ ਦੇ ਸਿਮਰਨ ਦੇ ਵਿੱਚ ਸਾਰੇ ਹੀ ਦੁੱਖਾਂ ਦਾ ਨਾਸ ਹੁੰਦਾ, ਸੁੱਖਾਂ ਦਾ ਪ੍ਰਵੇਸ਼ ਹੁੰਦਾ। ਆਪਾਂ ਸਾਰੇ ਹੀ ਸੁੱਖ ਦੇ ਵਿੱਚ ਵਾਸ ਕਰਕੇ ਇਸ ਨੂੰ ਆਪਾਂ ਅੱਗੇ ਲੈ ਕੇ ਜਾਈਏ। ਲਿਖਿਆ ਹੈ ਕਿ ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ, ਭਲਾ ਕਰੋ ਸਭ ਕਾ ਪ੍ਰਭੂ, ਇਹ ਸਭ ਕਾ ਹੋ ਵਾਸ। ਕਣ ਕਣ ਮੇਂ ਹੈ ਬਸ ਰਿਹਾ, ਇਹ ਤੇਰਾ ਰੂਪ ਅਪਾਰ। ਤੀਨ ਕਾਲ ਹੈ ਸਤ ਤੂੰ, ਮਿਥਿਆ ਹੈ ਸੰਸਾਰ। ਘਟ ਘਟ ਵਾਸੀ ਹੇ ਪ੍ਰਭੂ, ਅਬਿਨਾਸੀ ਤੂੰ ਕਰਤਾਰ। ਦਇਆ ਸੇ ਤੇਰੀ ਹੋ ਸਭੀ, ਭਵ ਸਾਗਰ ਸੇ ਪਾਰ। ਨਿਰਾਕਾਰ ਸਾਕਾਰ ਤੂੰ, ਜਗ ਕੇ ਪਾਲਣਹਾਰ। ਹੈ ਬੇਅੰਤ ਮਹਿਮਾ ਤੇਰੀ, ਦਾਤਾ ਅਪਰੰਪਾਰ। ਇਹ ਪਰਮ ਪਿਤਾ ਪਰਮਾਤਮਾ, ਇਹ ਸਭ ਤੇਰੀ ਸੰਤਾਨ। ਭਲਾ ਕਰੋ ਸਭ ਕਾ ਪ੍ਰਭੂ, ਇਹ ਸਭ ਕਾ ਹੋ ਕਲਿਆਣ। ਅੱਜ ਇਸੇ ਮਹਾਂਵਾਕ ਮੁਤਾਬਕ ਆਪਾਂ ਸਾਰੇ ਹੀ ਕਰਦੇ ਚਲੋ ਗੱਲ ਹਰੀ ਦੀ, ਇਸ ਤੋਂ ਵੱਡੀ ਗੱਲ ਨਹੀਂ। ਨਹੀਂ ਅਵਤਾਰ ਭਰੋਸਾ ਤਨ ਦਾ, ਇਹ ਅੱਜ ਹੈ, ਫਿਰ ਕੱਲ੍ਹ ਨਹੀਂ। ਕੱਲ੍ਹ ਦਾ ਕੋਈ ਪਤਾ ਨਹੀਂ ਕਿਹੜੇ ਬੰਦੇ ਨੂੰ ਆਣਾ, ਕਿਸੇ ਨੂੰ ਨਹੀਂ ਆਣਾ। ਜਿਹੜੇ ਪਾਪੀਆਂ ਨੇ ਕੰਮ ਕੀਤਾ ਹੈ, ਉਹਨਾਂ ਨੂੰ ਅੱਜ ਨਹੀਂ ਤਾਂ ਕੱਲ੍ਹ ਨੂੰ ਪਛਤਾਣਾ ਹੈ। ਆਪਾਂ ਸਾਰੇ ਹੀ ਜਿਹੜੀ ਉਹਨਾਂ ਦੇ ਪਿੱਛੇ ਕਿਸੇ ਕਿਸੇ ਵੀ ਸ਼ਕਤੀ ਨੇ ਇਹ ਕੰਮ ਕੀਤਾ ਹੈ ਜਾਂ ਕਰਾਇਆ ਹੈ, ਉਹ ਸਾਰੇ ਹੀ ਧਰਮ ਦੇ ਵਿਰੋਧ ਹੈ, ਦੇਸ਼ ਦੇ ਵਿਰੋਧੀ ਹੈ। ਉਹਨਾਂ ਦੀ ਆਪਾਂ ਨਿੰਦਾ ਕਰੀਏ ਤੇ ਦੇਸ਼ ਨੂੰ ਬਚਾਉਣ ਦੀ ਗੱਲ ਕਰੀਏ। ਸਾਰਿਆਂ ਨੂੰ ਜੈ ਸ੍ਰੀ ਰਾਮ, ਜੈ ਭੋਲੇਨਾਥ, ਸਭ ਕੇ ਸਾਥ।
ਓਮ ਨਮः ਸ਼ਿਵਾਏ, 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 ਨਮः ਸ਼ਿਵਾਏ, ਓਮ ਨਮः ਸ਼ਿਵਾਏ, ਨਮः ਸ਼ਿਵਾਏ, ਓਮ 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 ਨਮः ਸ਼ਿਵਾਏ, ਓਮ।
ਇਹ ਬੜੀ ਅਤੇ ਨਿੰਦਣਯੋਗ ਇਹ ਜਿਹੜੀ ਵਾਰਦਾਤ ਹੋਈ ਹੈ ਜੀ ਆਪਣੇ ਮੰਦਿਰ ਖੰਨਾ ਵਿਖੇ, ਤੁਸੀਂ ਕੀ ਅੱਜ ਵਿਚਾਰ ਦੱਸਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਸਾਡਾ ਤਾਂ ਇਹੀ ਹੈ ਵੀ ਸਭ ਤੋਂ ਪਹਿਲਾਂ ਜੈ ਸ੍ਰੀ ਰਾਮ, ਜੈ ਭੋਲੇ ਸ਼ੰਕਰ। ਭੋਲੇ ਸ਼ੰਕਰ ਦੀ ਜੈ ਕਰਕੇ ਹੀ ਸ਼੍ਰੀ ਭੋਲੇਨਾਥ ਸਭ ਕੇ ਸਾਥ, ਇਹ ਸਭ ਦੇ ਨਾਲ ਹੈ। ਜਿਹੜੀ ਇੱਥੇ ਨਿੰਦਣਯੋਗ ਗੱਲ ਹੋਈ ਹੈ, ਭਗਵਾਨ ਸ਼੍ਰੀ ਭੋਲੇਨਾਥ ਜੀ ਦੀ ਪ੍ਰਤਿਮਾ, ਜੋ ਸ਼੍ਰੀ ਭੋਲੇਨਾਥ ਜੀ ਦੀ ਸਟੈਚੂ ਹੈ, ਉਹਦੇ ਨੂੰ ਭੰਗ ਕੀਤਾ ਗਿਆ। ਇਹ ਜਿਹੜੀ ਨਿੰਦਣਯੋਗ ਗੱਲ ਨੇ, ਇਹ ਮਹਾ ਜਿਹੜਾ ਬਹੁਤ ਹੀ ਨਿੰਦਿਆ ਦੀ ਗੱਲ ਹੈ, ਜਿਹੜੀ ਅਸੀਂ ਅੱਜ ਮੱਥਾ ਨਮਸਕਾਰ ਕਰਕੇ ਆਏ ਹਾਂ ਔਰ ਜਿਹਦੇ 'ਚ ਦੇਖਣ ਨੂੰ ਮਿਲਿਆ ਵੀ ਇੱਥੇ ਜਿਹੜੀ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਵਿਸ਼ਵਾਸ ਹੈ, ਲੋਕਾਂ ਦਾ ਭਾਈਚਾਰਾ, ਜਿਹੜੇ ਲੋਕ ਇੱਥੇ ਆ ਕੇ ਰਾਜਨੀਤੀ ਰੋਟੀਆਂ ਸੇਕਦੇ ਆ, ਉਹਨਾਂ ਵਾਸਤੇ ਨਿੰਦਿਆ ਦੀ ਗੱਲ ਹੈ। ਇੱਥੇ ਕੇਵਲ ਸਨਾਤਨੀ ਬਣੋ, ਧਾਰਮਿਕ ਬਣੋ, ਲੋਕਾਂ ਨੂੰ ਜੋੜੋ। ਧਰਮ ਜੋੜਤਾ ਹੈ, ਤੋੜਤਾ ਨਹੀਂ। ਇਸੇ ਮਾਰੇ ਲਿਖਿਆ ਕਿ ਨਰ ਪੂਜਾ ਨਾਰਾਇਣ ਪੂਜਾ। ਧਰਮ ਕਿਤੇ ਜੋੜਦਾ ਹੈ, ਕਿਤੇ ਤੋੜਦਾ ਨਹੀਂ। ਜਿਹੜੇ ਲੋਕ ਇਸ ਤਰ੍ਹਾਂ ਦੀ ਗੱਲ ਕਰਦੇ ਆ, ਉਹ ਨਿੰਦਣਯੋਗ ਹੈ। ਆਪਾਂ ਇੱਥੇ ਕੱਲ੍ਹ ਰਾਜਨੀਤੀ ਰੋਟੀਆਂ ਵੀ ਸੇਕੀ ਗਈਆਂ, ਰਾਜਨੀਤੀ ਗੱਲਾਂ ਵੀ ਕੀਤੀ ਗਈਆਂ। ਆਪਾਂ ਕੋਈ ਵੀ ਸਰਕਾਰ ਹੈ, ਚਾਹੇ ਪੰਜਾਬ ਦੀ ਹੈ, ਚਾਹੇ ਹਿੰਦੁਸਤਾਨ ਦੀ ਹੈ, ਇਹਦੇ ਵਿੱਚ ਕੋਈ ਐਸੀ ਖਿਲਵਾੜ ਕੋਈ ਪੈਦਾ ਕਰਦਾ, ਉਹ ਨਿੰਦਣਯੋਗ ਹੈ। ਸਰਕਾਰਾਂ ਸਾਰੀਆਂ ਸਹੀ ਕੰਮ ਕਰ ਰਹੀਆਂ। ਸਰਕਾਰ ਦਾ ਕੰਮ ਹੈ ਜੁਰਮ ਜਰਮ ਨੂੰ ਕਾਬੂ ਕਰਕੇ ਰੱਖਣਾ। ਇਹ ਜਿਹੜੀ ਸਰਕਾਰ ਹੈ, ਇਹਨਾਂ ਨੂੰ ਕੰਟਰੋਲ ਕਰੇ, ਜਿਹੜੇ ਅਪਰਾਧੀਆਂ ਨੂੰ ਫੜ ਕੇ ਸੰਗਤ ਦੇ ਸਾਹਮਣੇ ਪੇਸ਼ ਕਰੇ।
ਬਹੁਤ ਲੋਕ ਤਾਂ ਕਹਿੰਦੇ ਨੇ ਜੀ ਵੀ ਇਹ ਚੋਰੀ ਦੀ ਨੀਅਤ ਦੇ ਨਾਲ ਇਹ ਸਾਰੀ ਵਾਰਦਾਤ ਹੋਈ ਹੈ ਜੀ। ਕੁਝ ਲੋਕ ਇਹ ਵੀ ਕਹਿੰਦੇ ਨੇ ਵੀ ਇਹ ਮੁੱਦਾ ਭੜਕਾਇਆ ਜਾ ਰਿਹਾ ਜੀ, ਕੁਛ ਇੱਦਾਂ।
ਇਹ ਅਸਲ 'ਚ ਚੋਰੀ ਕਰਨੀ ਤਾਂ ਚੋਰਾਂ ਵਾਸਤੇ ਹੋਰ ਵੀ ਜਗ੍ਹਾ ਹੈਗੀ ਹੈ, ਪਰ ਇਹ ਮੰਦਰਾਂ ਦੇ ਵਿੱਚ ਆ ਕੇ ਮੂਰਤੀਆਂ ਨੂੰ, ਸ਼ਿਵਾਲੇ ਨੂੰ ਨੁਕਸਾਨ ਪਹੁੰਚਾਉਣਾ, ਇਹ ਕੇਵਲ ਸਨਾਤਨ ਧਰਮ ਦੇ ਉੱਤੇ ਹਮਲਾ ਹੈ, ਇਹ ਕਾਤਲ ਹਮਲਾ ਹੈ। ਇਹ ਅੱਜ ਕਾਤਲ ਹਮਲੇ ਦੇ ਵਿੱਚ ਅਸੀਂ ਸਾਰੇ ਹੀ ਜਿਹੜੇ ਇਨਸਾਨੀ ਤੌਰ ਤੇ ਇਸ ਦੀ ਨਿੰਦਿਆ ਕਰਦੇ ਹਾਂ।